ਕੱਲ ਇੱਕ ਭੈਣ ਨਾਲ ਗੱਲ ਕਰਦੇ ਕਰਦੇ ਗੱਲ ਆਈ ਕਿ ਕਿਵੇਂ ਜਿਹੜੀਆਂ ਉਹਨਾਂ ਦੀਆਂ ਪੈਰਾਂ ਦੀਆਂ ਅੱਡੀਆਂ ਨੇ, ਉਹਨਾਂ ਦੀ ਕਲੀਨਿੰਗ ਦੇ ਵਾਸਤੇ ਉਹਨਾਂ ਨੂੰ ਸਪੈਸੀਫਿਕਲੀ ਪੈਡੀਕਿਉਰ ਲਈ ਜਾਣਾ ਪੈਂਦਾ। ਤੁਹਾਨੂੰ ਵੀ ਜਾਣਾ ਪੈਂਦਾ ਜੀ? ਭਲਾ ਮੈਂ ਇੱਕ ਤਰੀਕਾ ਦੱਸਦਾ, ਸੌਖਾ ਜਿਹਾ। ਘਰੇ ਨਿੰਬੂ ਹੈਗਾ? ਹਰੇ ਵਾਲਾ, ਹਰਾ ਨਿੰਬੂ ਅੱਧਾ ਕੱਟੋ, ਉਹ ਸ਼ਿਕੰਜਵੀ ਬਣਾਉਣੀ, ਜੋ ਮਰਜ਼ੀ ਬਣਾ ਲਓ, you know. ਨਿੰਬੂ ਜਿਹਦਾ ਨੁਚੜਿਆ ਹੋਇਆ, ਅੱਧਾ ਨੁਚੜਿਆ ਜਿਹਾ, ਆਹ ਤਾਂ ਚਲੋ ਲੈਮਨ ਹੈਗਾ ਆ, ਇਹਦਾ ਇੰਨਾ ਕੁ ਵੀ ਹੋਵੇ ਨਾ ਤਾਂ ਵੀ ਠੀਕ ਹੈ। ਜੋ ਨਹਾਉਣ ਲੱਗੇ ਨਾਲ ਲੈ ਜਿਓ, ਪੈਰਾਂ ਦੀਆਂ ਅੱਡੀਆਂ ਦੇ ਉੱਤੇ ਰਗੜ ਦਿਓ। ਇੱਕ ਅੱਧਾ ਮਿੰਟ, 1 ਮਿੰਟ ਹੀ ਹਾਰਡਲੀ ਛੱਡਣਾ ਪੈਣਾ ਕੁਛ, ਲਾਈਕ 30 ਸੈਕਿੰਡ ਤੋਂ 1 ਮਿੰਟ। ਉਸ ਤੋਂ ਬਾਅਦ 'ਚ ਆਪਣਾ ਜਿਹੜਾ ਪਿਊਮਿਕ ਸਟੋਨ ਹੁੰਦਾ ਉਹ ਲੈ ਕੇ ਜਾਂ ਝਾਵਾਂ ਲੈ ਕੇ ਸਾਰੇ ਸਾਰੇ ਲਾਈਕ ਸਾਰੇ ਪੈਰ ਤੇ ਥੱਲੇ ਰਗੜ ਲੈਣਾ ਨਿੰਬੂ ਵੀ, ਔਰ ਕਰਿਓ ਜਿੰਨੀ ਡੈਡ ਸਕਿਨ ਹੈ ਗੋ ਮਿੰਟ ਗੋਨ। ਪੈਡੀਕਿਉਰ ਕਰਾਉਣ ਜਾਓਗੇ, ਸ਼ੌਂਕ ਨੂੰ ਜਾਓਗੇ, ਮਜਬੂਰੀ ਨੂੰ ਨਹੀਂ ਜਾਓਗੇ। Sounds good? Alrighty. Have fun.